ਫਤਿਹਗੜ੍ਹ ਸਾਹਿਬ ਵਿਖੇ ਵੱਖ-ਵੱਖ ਥਾਵਾਂ ਤੇ ਮਹਾਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਸਵੇਰ ਤੋਂ ਹੀ ਸ਼ਰਧਾਲੂਆਂ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਸ਼ਿਵਲਿੰਗ ਤੇ ਜਲ ਚੜਾ ਕੇ ਮੱਥਾ ਟੇਕਿਆ ਗਿਆ। ਇਸ ਮੌਕੇ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਨੇ ਵੀ ਪੂਰੀ ਸ਼ਰਧਾ ਨਾਲ ਸ਼ਿਵਲਿੰਗ ਤੇ ਜਲ ਚੜਾ ਕੇ ਭਗਵਾਨ ਸ਼ਿਵ ਅੱਗੇ ਮੱਥਾ ਟੇਕਿਆ ਤੇ ਵੱਖ-ਵੱਖ ਥਾਵਾਂ ਤੇ ਲਗਾਏ ਗਏ ਲੰਗਰ ਵਿੱਚ ਸੇਵਾ ਵੀ ਕੀਤੀ।
ਹਾਂਜੀ, ਫਤਿਹਗੜ੍ਹ ਸਾਹਿਬ ਦੇ ਅੱਜ ਜ਼ਿਲ੍ਹੇ 'ਚ ਵੱਖ-ਵੱਖ ਮੰਦਰਾਂ 'ਚ ਜਾ ਕੇ ਮੱਥਾ ਟੇਕਿਆ। ਸ਼ਿਵਰਾਤਰੀ ਜੋ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ, ਅਜੋਕੀ ਵੇਖਣ ਨੂੰ ਮਿਲੀ ਹੈ ਔਰ ਇਹ ਉਤਸ਼ਾਹ ਹਰ ਮਜ਼ਹਬ ਦੇ ਵਿਅਕਤੀ 'ਚ ਦੇਖਿਆ। ਇਹ ਧਰਮ ਦੀ ਲੜਾਈ, ਧਰਮ ਨਹੀਂ ਕਿ ਇਕੱਲੀ ਹੀ ਸਨਾਤਨ ਦੀ ਨਹੀਂ, ਸਿੱਖ ਦੇ ਲੋਕ, ਸਿੱਖ ਧਰਮ ਦੇ ਲੋਕ, ਬਾਕੀ ਜਾਤਾਂ ਦੇ ਲੋਕ, ਬਾਕੀ ਧਰਮਾਂ ਦੇ ਲੋਕ ਸਾਰੇ ਹੀ ਸਤਿਕਾਰ ਦੇਣ ਵਾਸਤੇ, ਇੱਕ ਦੂਜੇ ਧਰਮ ਦਾ ਆਦਰ ਸਤਿਕਾਰ ਕਰਨ ਵਾਸਤੇ ਆ ਸ਼ਿਵ ਭੋਲੇ ਦੇ ਮੰਦਿਰ ਚ ਆ ਕੇ ਪਾਣੀ ਚੜਾ ਕੇ ਇਹ ਵਿਲੱਖਣ ਇੱਕ ਮਿਸਾਲ ਦਿੱਤੀ ਹੈ ਵੀ ਜੋ ਪਰਮਾਤਮਾ ਹੈ ਉਹ ਇੱਕ ਹੈ ਔਰ ਉਹਦੇ ਵਿੱਚ ਹੀ ਸਭ ਦੀ ਚੜ੍ਹਾਈ ਹੈ। ਸੋ ਅੱਜ ਜੋ ਮੇਲਾ ਲੱਗਿਆ ਹੈ ਸ਼ਿਵਰਾਤਰੀ ਦੇ ਇਤਿਹਾਸ ਤੇ, ਮੈਂ ਵਧਾਈ ਦਿੰਦਾ ਔਰ ਸਾਰੀ ਸੰਗਤ ਨੂੰ ਵਧਾਈ ਦਿੰਦਾ, ਹਰ ਮਜ਼ਹਬ ਦੀ ਸੰਗਤ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੋਲੇ, ਜੈ ਭੋਲੇ।
प्रॉपर्टी बेचने और खरीदने के लिए संपर्क करें फेयर डील प्रॉपर्टीज।